ਇਹ ਦੈਨਿਕ ਭਾਸਕਰ ਦੀ ਕਿਸੇ ਰਿਪੋਰਟਰ ਬੀਬੀ ਨੇ ਨਾ ਇੱਕ ਰਿਪੋਰਟ ਕੀਤੀ, ਇੰਨਾ ਕੁਝ ਚੱਲ ਰਿਹਾ ਵੀ ਆਪਾਂ ਸੋਚ ਸਮਝ ਕੇ ਵੀ ਹੈਰਾਨ ਹੁੰਦੇ ਹਾਂ ਵੀ ਯਾਰ ਆਹ ਕੁਝ ਵੀ ਹੋ ਸਕਦਾ। ਜਦ ਕਿ ਹਰ ਹਸਪੀਟਲ ਜਾਂਦੇ ਹਾਂ ਨਾ, ਉੱਥੇ ਇੱਕ ਲਿਖਿਆ ਹੁੰਦਾ ਵੀ ਇੱਥੇ ਲਿੰਗ ਨਿਰਧਾਰਤ ਜਿਹੜਾ ਹੈ ਉਹ ਟੈਸਟ ਨਹੀਂ ਕੀਤਾ ਜਾਂਦਾ, ਪਰ ਇਕੱਲਾ ਟੈਸਟ ਕੀ, ਆਪਰੇਸ਼ਨ ਤੱਕ ਦੀਆਂ ਗੱਲਾਂ ਹੀ ਪਹੁੰਚ ਜਾਂਦੀਆਂ ਨੇ। ਇਹ ਜਿਹੜੀ ਦੈਨਿਕ ਭਾਸਕਰ ਵਾਲੀ ਬੀਬੀ ਨੇ ਜਿਹੜੀ ਰਿਪੋਰਟਿੰਗ ਕੀਤੀ ਹੈ, ਕੀ ਪੂਰੀ ਮਸਲਾ ਕੀ ਹੈ ਜੀ ਇਹ?
ਪਹਿਲੀ ਗੱਲ ਤੇ ਸਾਹਿਬ ਇਹੋ ਜਿਹੀ ਆ, ਮੇਰੇ ਕੋਲ ਇੱਕ ਇਹੋ ਜਿਹਾ ਮਾਮਲਾ ਆਇਆ, ਕੈਨੇਡਾ 'ਚ ਮੁੰਡਾ ਸੀਗਾ ਪੰਜਾਬ ਦੇ ਵਿੱਚ, ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋਈ।
ਜੀ।
ਉਹਨਾਂ ਨੇ ਮੈਨੂੰ ਆਪਦੀ ਕਹਾਣੀ ਦੱਸੀ ਤੇ ਸੁਣਨ ਕਰਨ ਵਾਲੀ ਹੈ ਕਿ ਆਈ ਵੀ ਐਫ ਦੇ ਜ਼ਰੀਏ ਉਹਨਾਂ ਦਾ ਪੱਚੀ ਤੀਹ ਲੱਖ ਰੁਪਈਆ ਇੱਥੇ ਠੱਗਿਆ ਗਿਆ।
ਹੂੰ। ਓ।
ਕੋਈ ਡਾਕਟਰ ਉੱਧਰ ਜਾਂਦਾ ਸੀਗਾ, ਉਹ ਉਹਦੇ ਸੰਪਰਕ 'ਚ ਆ ਗਏ, ਇੱਥੇ ਆਏ ਤਾਂ ਦੋ ਵਾਰੀ ਪ੍ਰੈਗਨੈਂਸੀ ਪੋਜ਼ਿਟਿਵ ਦਿਖਾਈ ਗਈ, ਪਰ ਬਾਅਦ ਦੇ ਵਿੱਚ ਠੀਕ ਹੈ ਜੀ, ਮਤਲਬ ਉਹ ਕੀ ਆ, ਉਹ ਖੇਡ ਕਿਸ ਤਰ੍ਹਾਂ ਦੀ ਹੈ?
ਹੂੰ। ਜੀ। ਓਹੋ। ਹੂੰ। ਜੀ।
ਪੱਚੀ ਤੀਹ ਲੱਖ ਰੁਪਈਆ ਲਾਇਆ ਗਿਆ, ਮੁੜ ਕੇ ਨੌਜਵਾਨ ਰੋ ਰਿਹਾ ਸੀਗਾ ਸਰ, ਕਹਿੰਦਾ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਚਲੇ ਗਈ ਸਰ।
ਹੂੰ। ਕਮਾਈ ਚਲੀ ਗਈ ਹੈ। ਦੂਸਰਾ ਜਿਹੜਾ ਇੱਕ ਤਰ੍ਹਾਂ ਦੀ ਖੇਡ ਹੋ ਜਾਂਦੀ ਜਿਹੜੀ, ਉਹ ਤਾਂ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦੀ।
ਦੋ ਵਾਰੀ ਦੋ ਵਾਰੀ ਮਾਨਸਿਕ ਤੌਰ ਤੇ ਕਿੰਨਾ ਸ਼ਖਸ ਟੁੱਟਿਆ ਹੋਵੇਗਾ।
ਜੀ।
ਬਾਅਦ ਦੇ ਵਿੱਚ ਚਲੋ ਆਪਾਂ ਜੋ ਕਰ ਸਕਦੇ ਸੀ ਉਹ ਕੀਤਾ ਵੀ ਆ।
ਹੂੰ, ਬਿਲਕੁਲ। ਜੀ।
ਤਾਂ ਇਹ ਗੇਮ ਬਣ ਚੁੱਕੀ ਹੈ ਸਭ।
ਬਿਲਕੁਲ।
ਇਹਦੇ ਵਿੱਚ ਕੀ ਆ ਕਿ ਉਸ ਬੀਬੀ ਨੇ ਕਮਾਲ ਦੀ ਰਿਪੋਰਟਿੰਗ ਕੀਤੀ ਹੈ, ਉਹ ਖੁਦ ਗਾਹਕ ਬਣ ਕੇ ਗਈ, ਕਹਿ ਲਓ ਕਿ ਬਈ ਮੈਂ ਪ੍ਰੈਗਨੈਂਸੀ ਚੈੱਕ ਕਰਾਉਣੀ ਹੈ ਜੀ।
ਹੂੰ।
ਇੱਕ ਔਰਤ, ਸਧਾਰਨ ਔਰਤ ਬਣ ਕੇ ਗਈ, ਤਾਂ ਉਹ ਹੱਥ ਲਾ ਕੇ ਉਹਨੇ ਆਖਿਆ ਚਾਰ ਮਹੀਨਿਆਂ ਦਾ ਬੱਚਾ,
ਜੀ। ਹੂੰ।
ਤੇ ਉਹਨੇ ਆਖਿਆ ਫਿਰ ਚਾਰ ਮਹੀਨਿਆਂ ਦਾ ਬੱਚਾ ਵੀ ਮੈਂ ਤੇ ਵਿਆਹੀ ਨਹੀਂ ਇਹਦਾ, ਮੈਂ ਤੇ ਅਬੋਰਸ਼ਨ ਕਰਾਉਣਾ।
ਹੂੰ।
ਕਮਾਲ ਦੀ ਗੱਲ ਹੈ ਕਿ ਸੋਨੋਗ੍ਰਾਫੀ ਕਰਵਾ ਕੇ ਉਹਨਾਂ ਨੇ ਕਿਹਾ ਕਿ ਆਹ ਦੇਖ ਤੇਰੇ ਗਰਭ 'ਚ ਬੱਚਾ ਪਲ ਰਿਹਾ, ਬੱਚਾ ਵੀ ਦਿਖਾਤਾ ਜੀ।
ਓ। ਕਮਾਲ ਸੱਚਮੁੱਚ।
ਤੇ ਦਲਾਲ ਸਿਸਟਮ ਐਡਾ ਤਕੜਾ ਕਿ ਦਲਾਲ ਆਪਰੇਸ਼ਨ ਥੀਏਟਰ ਤੱਕ ਲੈ ਗਿਆ।
ਹੂੰ।
ਉਹ ਤਾਂ ਕੁੜੀ, ਜਿਹੜੇ ਪੱਤਰਕਾਰ ਹੁੰਦੇ ਨਾ, ਬਹੁਤ ਇਹਨਾਂ ਦੇ ਵਿੱਚ ਨਾ ਜ਼ੇਰਾ ਹੁੰਦਾ, ਜਿਹੜੇ ਫੀਲਡ ਦੇ ਪੱਤਰਕਾਰ ਹੁੰਦੇ, ਦਿਮਾਗ ਵੀ ਹੁੰਦਾ, ਜੇਰਾ ਵੀ ਹੁੰਦਾ।
ਜੀ। ਹੂੰ।
ਉਹ ਕੁੜੀ ਐਂਡ ਤੱਕ ਜਾਣਾ ਵੀ ਚਾਹੁੰਦੀ ਸੀ। ਹੁਣ ਹੁਣ ਦੇਖੋ ਜ਼ਿੰਦਗੀ ਦਾ ਰਿਸਕ।
ਹੂੰ, ਜ਼ਿੰਦਗੀ ਦਾ ਰਿਸਕ ਵੀ ਹੈ।
ਉਹਨੇ ਫਿਰ ਉਹਨੇ ਦਿਮਾਗ ਵਰਤਿਆ, ਉਹਨੇ ਆਖਿਆ ਮੈਨੂੰ ਮੇਰਾ ਮੈਨੂੰ ਤਾਂ ਚੱਕਰ ਆਉਣ ਲੱਗ ਪਿਆ, ਮੈਨੂੰ ਲੱਗਦਾ ਮੇਰਾ ਬਲੱਡ ਵੱਧ ਗਿਆ।
ਹੂੰ। ਜੀ।
ਤਾਂ ਮਤਲਬ ਕਿ ਇਹੋ ਜਿਹੀ ਸਿਚੁਏਸ਼ਨ ਤਾਂ ਫਿਰ ਅਗਲਾ ਕਹਿੰਦਾ ਮਰ ਨਾ ਜਾਵੇ।
ਹੂੰ, ਇਹ ਡਰ ਹੁੰਦਾ।
ਉਹ ਇਸ ਤਰ੍ਹਾਂ ਕਰਕੇ ਕੁੜੀ ਜਿਹੜੀ ਹੈ ਨਾ ਉਹ ਉੱਥੋਂ ਨਿਕਲੀ ਆ, ਪਰ ਰਿਪੋਰਟਿੰਗ ਉਹਨੇ ਬਾਕਮਾਲ ਕੀਤੀ।
ਹੂੰ।
ਸਾਰਾ ਜਿਹੜਾ ਇਹ ਨੈਟਵਰਕ ਚੱਲਦਾ ਸੀ, ਨੈਕਸਸ ਚੱਲਦਾ ਸੀ, ਉਹਨੇ ਉਧੇੜ ਕੇ ਰੱਖਤਾ।
ਹੂੰ।
ਹੁਣ ਕਰ ਵੀ ਇੱਥੇ ਬਹੁਤ ਕੁਝ ਚੱਲਦਾ ਹੈ ਜੀ, ਇੱਥੇ ਨਕਲੀ ਡਾਕਟਰ ਬਣਾ ਦਿੱਤੇ ਗਏ, ਐਮ ਬੀ ਬੀ ਐਸ ਵਗੈਰਾ ਜੋ ਵੀ ਹੁੰਦੇ ਆ, ਮਤਲਬ ਕਿ ਬਹੁਤ ਕੁਝ ਚੱਲਦਾ ਇਸ ਮੁਲਕ ਦੇ ਵਿੱਚ, ਬਹੁਤ ਕੁਝ ਆ ਹੈਰਾਨ ਕਰਨ ਵਾਲੇ ਮਾਮਲੇ ਆ ਜੀ।
ਜੀ। ਪਰ ਇਹ ਤਾਂ ਹੈਰਾਨ ਕਰਨ ਵਾਲੀਆਂ ਗੱਲਾਂ ਨੇ ਸੱਚਮੁੱਚ ਵੀ ਕਿਸੇ ਦੀ ਜ਼ਿੰਦਗੀ ਦਾ ਕੋਈ ਮਤਲਬ।
ਮੈਂ ਤਾਂ ਤੁਹਾਨੂੰ ਨਾਲ ਇੱਕ ਹੋਰ ਪੰਜਾਬ ਦਾ ਵੀ ਦੱਸ ਦਿੱਤਾ ਜੀ ਜੋੜ ਕੇ।
ਹੂੰ। ਜੀ, ਮਤਲਬ ਕਿ ਇਹਦੀ ਜ਼ਿੰਦਗੀ ਦੀ ਵੀ ਕੋਈ ਵੈਲਿਊ ਨਹੀਂ ਹੈ ਇੱਥੇ, ਸਿਰਫ ਪੈਸੇ ਦੀ ਵੈਲਿਊ ਹੈ। ਅਤੇ ਇੱਕ ਚੀਜ਼ ਹੋਰ ਕਿ ਭਾਈ ਹਰ ਜਗ੍ਹਾ 'ਤੇ ਇੱਕ ਨੈਟਵਰਕ ਜਿਹੜਾ, ਜਿਵੇਂ ਤੁਸੀਂ ਨੈਕਸਸ ਕਹਿ ਰਹੇ ਹੋ, ਉਹ ਹਰ ਜਗ੍ਹਾ 'ਤੇ ਇੱਕ ਬਣਿਆ ਹੋਇਆ।
ਉਹਦੇ ਵਿੱਚ ਤੁਸੀਂ ਜੇ ਇੱਕ ਵਾਰੀ ਫਸ ਗਏ ਹੋ ਤੇ ਚਲੋ ਬੀਬੀ ਰਿਪੋਰਟਰ ਸੀਗੀ, ਕੋਈ ਆਮ ਬੰਦਾ ਹੁੰਦਾ ਮਿੰਟੂ ਜੀ, ਉਹਦੇ ਨਾਲ ਤਾਂ ਉਹ ਤਾਂ ਨਹੀਂ ਸ਼ਾਇਦ ਆਪਣੇ ਆਪ ਨੂੰ ਸੰਭਾਲ ਪਾਉਣਾ ਸੀ ਉਹਨਾਂ ਉੱਥੇ ਤੱਕ। ਇਸ ਤਰ੍ਹਾਂ ਕੋਈ ਗੱਲ ਹੁੰਦੀ
ਨਹੀਂ, ਉਹ ਉੱਥੇ ਤੱਕ ਆਮ ਬੰਦਾ ਜਾਂਦਾ ਨਹੀਂ ਹੈ ਨਾ ਜੀ। ਆਮ ਬੰਦੇ ਥੋੜੀ ਇਹ ਰਿਸਕ ਲੈਂਦਾ ਜੀ, ਇਹ ਰਿਸਕ
ਨਹੀਂ ਜੇ ਮੰਨ ਉਹ ਉਹ ਤਾਂ ਚਲੋ ਉਹਨਾਂ ਨੇ ਇੱਕ ਰਿਪੋਰਟਿੰਗ ਦੇ ਤੌਰ ਤੇ ਦੇਖਿਆ। ਹੁਣ ਕੋਈ ਆਮ ਬੰਦਾ, ਜਿਸ ਤਰ੍ਹਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿਉਂਕਿ ਆਮ ਬੰਦਾ ਜਿਹੜਾ ਮਾੜਾ ਮੋਟਾ ਜਿਹਨੂੰ ਕੋਈ ਪ੍ਰੋਬਲਮ ਹੈ ਨਾ, ਉਹ ਇਸ ਸਮੱਸਿਆ 'ਚ ਫਸ ਗਿਆ ਤੇ ਆਪਰੇਟ ਤਾਂ ਕਰ ਦੇਣਾ ਉਹਨਾਂ ਨੇ ਪੈਸੇ ਲੈ ਕੇ।
ਤਾਂ ਬਈ ਹੈ ਹੀ ਆ, ਸਾਰਾ ਕੁਝ ਹੈ ਹੀ ਆ। ਪਤਾ ਨਹੀਂ ਅਸਲੀ ਨਕਲੀ ਕੀ ਕਰਦੇ ਹੋਣੇ ਆ ਉਹ, ਕਿ ਕਿੰਨਿਆਂ ਨਾਲ ਇਦਾਂ ਹੋਇਆ ਹੋਏਗਾ ਤਾਂ ਹੈ।
ਜੀ। ਹੂੰ।
ਪਰ ਰਿਪੋਰਟਰ ਜਿਰਾ ਕਰ ਲੈਂਦੇ ਆ, ਦਿਮਾਗ ਵੀ ਹੁੰਦਾ ਉਹਨਾਂ 'ਚ, ਸਹਿਣਸ਼ੀਲਤਾ ਵੀ ਹੁੰਦੀ ਹੈ।
ਜੀ।
ਇਹ ਇਦਾਂ ਦੀ ਰਿਪੋਰਟਿੰਗ ਨੂੰ ਸਲੂਟ ਹੈ।
ਬਿਲਕੁਲ।
ਸੋ ਇਹ ਨੈਕਸਸ ਹੁਣ ਸ਼ਾਇਦ ਫੜਿਆ ਜਾਏਗਾ, ਪਰ ਬਹੁਤ ਕੁਝ ਹੈ ਇੱਥੇ ਤੇ ਤੁਹਾਨੂੰ ਪਤਾ ਹੀ ਹੈ ਨਾ, ਮੁੰਡਾ ਕੁੜੀ ਚੈੱਕ ਕਰਨ ਵਾਲੇ ਮੋਬਾਈਲ ਵਾਲਾ ਸਿਸਟਮ ਹੀ ਲਈ ਫਿਰਦੇ, ਤੁਰਦੇ ਫਿਰਦੇ ਲਿੰਗ ਨਿਰਧਾਰਤ ਸੈਂਟਰ।
ਹੂੰ। ਹੂੰ ਹੂੰ। ਜੀ।
ਆਪਣੇ ਮਲੋਟ ਕਿੰਨੀ ਵਾਰੀ, ਮੁਕਤਸਰ ਜ਼ਿਲ੍ਹੇ 'ਚ ਕਿੰਨੀ ਵਾਰੀ ਹੋਇਆ ਸਭ ਕੁਝ ਜੀ।
ਹੂੰ ਹੂੰ ਹੂੰ।
ਹਾਂ।
ਬਿਲਕੁਲ, ਜਦੋਂ ਫਰੋਲਣ ਲੱਭੀਏ ਲੱਗੀਏ ਤੇ ਫਿਰ ਬੜਾ ਕੁਝ ਲੱਭ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚੋਂ ਵੀ।